ਧੀਆਂ ਤਾਂ ਨਜ਼ਮਾਂ ਹੁੰਦੀਆਂ ਨੇ, ਨਜ਼ਮਾਂ ਹੁੰਦੀਆਂ ਨੇ ਧੀਆਂ। ਧੀਆਂ ਤਾਂ ਨਜ਼ਮਾਂ ਹੁੰਦੀਆਂ ਨੇ ਤੇ ਨਜ਼ਮਾਂ ਹੁੰਦੀਆਂ ਨੇ ਧੀਆਂ। ਨਜ਼ਮਾਂ ਜੁੜਨ ਤਾਂ ਬਣਨ ਕਿਤਾਬਾਂ, ਧੀਆਂ ਜੁੜਨ ਤਾਂ ਤੀਆਂ। ਨਜ਼ਮਾਂ ਜੁੜਨ ਤਾਂ ਬਣਨ ਕਿਤਾਬਾਂ, ਧੀਆਂ ਜੁੜਨ ਤਾਂ ਤੀਆਂ।
ਤੀਆਂ। ਤੇ ਤੀਆਂ ਦੇ ਦਿਨ ਆ ਚੁੱਕਿਆ ਹੈ, ਸਾਉਣ ਦਾ ਮਹੀਨਾ ਆ ਚੁੱਕਿਆ ਹੈ। ਜੀ। ਤੇ ਤੁਹਾਡੇ ਲਈ ਸਪੈਸ਼ਲੀ ਲੈ ਕੇ ਆ ਰਹੇ ਹਾਂ ਤੀਆਂ, ਰੌਣਕਾਂ ਤੀਆਂ ਦੀਆਂ 2025 ਬਠਿੰਡਾ ਦੇ ਵਿੱਚ, ਜਿੱਥੇ ਪਹੁੰਚ ਰਹੇ ਆ ਸਾਡੇ ਇੰਟਰਨੈਸ਼ਨਲ ਗਿੱਧਾ ਕੋਚ ਪਾਲ ਸਮਾਊ, ਜਿਨ੍ਹਾਂ ਨੇ ਕਿ ਤੀਆਂ ਨੂੰ ਵਰਲਡ ਵਾਈਡ ਫੇਮਸ ਕਰਤਾ ਹੈ ਤੇ ਤੁਹਾਡੇ ਲਈ ਸਪੈਸ਼ਲੀ ਬਠਿੰਡਾ ਦੇ ਵਿੱਚ ਆ ਰਹੇ ਨੇ।
ਬਹੁਤ ਸਾਰੇ ਮੁਕਾਬਲੇ ਕਰਵਾਏ ਜਾਣਗੇ, ਕੰਪੀਟੀਸ਼ਨ ਕਰਵਾਏ ਜਾਣਗੇ। ਤੁਹਾਡਾ ਜਿੱਥੇ ਐਂਟਰਟੇਨ ਦੇ ਬਹੁਤ ਸਾਰੇ ਪ੍ਰੋਗਰਾਮ ਹੋਣਗੇ, ਉੱਥੇ 5 ਤੋਂ ਲੈ ਕੇ 15 ਸਾਲ ਤੱਕ ਵਾਰਿਸ ਵਿਰਾਸਤ ਗਿੱਧਾ ਭੰਗੜਾ ਬੋਲੀਆਂ ਗਰੁੱਪ ਡਾਂਸ, ਸੋਲੋ ਡਾਂਸ ਦੇ ਕੰਪੀਟੀਸ਼ਨ
ਤੀਜ ਵੀ ਹੋ ਗਿਆ, ਗਿੱਧੇ ਭੰਗੜੇ ਦੇ ਕੰਪੀਟੀਸ਼ਨ ਵੀ ਹੋਣਗੇ, ਸਰਦਾਰਨੀ ਦੇ, ਬਾਕੀ ਬਹੁਤ ਸਾਰੇ ਟਾਈਟਲਸ ਵੀ ਕੱਢੇ ਜਾਣਗੇ। ਤੁਹਾਡੇ ਆਪਣੇ ਪੰਜਾਬੀ ਤੇ ਪੰਜਾਬੀ ਸੱਭਿਆਚਾਰ ਨੂੰ ਆਪਾਂ ਬਚਾ ਕੇ ਰੱਖਣਾ ਹੈ। ਤੇ ਤੀਆਂ ਬਠਿੰਡੇ ਦੀ ਜੋ ਲੋਕੇਸ਼ਨ ਹੈਗੀ ਹੈ ਜੀ, ਰੈੱਡ ਪਰਲ ਛਾਬੜਾ ਪੈਲੇਸ, ਤੁਸੀਂ ਉੱਥੇ ਪਹੁੰਚਣਾ ਹੈ। ਤੇ 30 ਤਰੀਕ ਹੈ ਤੇ ਆਪਣੀ ਜਿਹੜੀ ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਐਗਜ਼ੀਬਿਸ਼ਨ ਲਗਾਉਣੀ ਹੈਗੀ ਹੈ ਜਾਂ ਪਾਸਿਸ ਲੈਣੇ ਹੈਗੇ, ਉਹ ਤੁਸੀਂ ਲੈ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਤੇ ਆਪਣਾ ਫਰਜ਼ ਹੈ ਕਿ ਅਸੀਂ ਪੰਜਾਬੀ ਤੇ ਪੰਜਾਬੀ ਸੱਭਿਆਚਾਰ ਨੂੰ ਬਚਾ ਕੇ ਰੱਖੀਏ। ਉਹ ਕਹਿੰਦੇ ਹੁੰਦੇ, ਬੋਲੀ ਨਾ ਭੁਲਾਇਓ, ਕਵਿਤਾਵਾਂ ਰੁਲ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁਲ ਜਾਣੀਆਂ, ਦਿੱਤੀਆਂ ਸ਼ਹਾਦਤਾਂ ਨਾ ਮਿੱਟੀ ਚ ਰਲਾ ਦਿਓ। ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ, ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ।
ਸੋ ਪਰਿਵਾਰਾਂ ਸਮੇਤ ਪਹੁੰਚਣਾ ਜੀ, ਮਿਲਾਂਗੇ, ਦਰਸ਼ਨ ਕਰਾਂਗੇ, ਇੰਜੋਏ ਕਰਾਂਗੇ ਪਰਿਵਾਰਾਂ ਸਮੇਤ। ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ।